ਗੁਰੂ ਪਿਆਰੀ ਸਾ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸੀ ਹੋਈ ਫਤਿਹ ਦੀ ਸਾਂਝ ਕਰੀਏ ਗੱਜਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾ ਸੰਗਤ ਜੀ ਅੱਜ ਜੀ ਤੁਹਾਡੇ ਨਾਲ ਇੱਕ ਨਵੀਂ ਕਥਾ ਲੈ ਕੇ ਹਾਜ਼ਰ ਹੋਏ ਹਾਂ ਸਾ ਸੰਗਤ ਜੀ ਕਥਾ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਸਾਧੂ ਸੰਗਤਾਂ ਨਾਲ ਸੱਚੇ ਮੰਨ ਦੇ ਨਾਲ ਯਾਦ ਕਰਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਚੌੜੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ ਸਾਧ ਸੰਗਤ ਜੀ ਕਥਾ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਨੂੰ ਦੋਸਤਾਂ ਮਿੱਤਰਾਂ ਨੂੰ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਸਾਧ ਸੰਗਤ ਜੀ ਤੁਸੀਂ ਜਾਣਦੇ ਹੀ ਹੋ ਇਸ ਦੁਨੀਆ ਦੇ ਵਿੱਚ ਹਰ ਇੱਕ ਇਨਸਾਨ ਦੁਖੀ ਤੇ ਦੁਖੀ ਹੈ ਸਾਧ ਸੰਗਤ ਜੀ ਕੋਈ ਕਿਸੇ ਨੂੰ ਆਪਣਾ ਦੁੱਖ ਦੱਸਦਾ ਨਹੀਂ ਜਦੋਂ ਤੁਸੀਂ ਕਿਸੇ ਦੂਸਰੇ ਕੋਲ ਜਾ ਕੇ ਆਪਣਾ ਦੁੱਖ ਦੱਸਦੇ ਹੋ ਤਾਂ ਉਹ ਅਗੋਂ ਤੁਹਾਨੂੰ ਦਸ ਦੁੱਖ ਸੁਣਾ ਦਿੰਦਾ ਹੈ ਸਾਧ ਸੰਗਤ ਜੀ ਮਹਾਪੁਸਤ ਕੀ ਕਹਿੰਦੇ ਨੇ ਭਾਈ ਨਾਨਕ ਦੁਖੀਆ ਸਭ ਸੰਸਾਰ ਸਾਧ ਸੰਗਤ ਜੀ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਆਪਣੇ ਸਰੀਰ ਦੇ ਰੋਗਾਂ ਨੂੰ ਠੀਕ ਕਰਨ ਲਈ ਤੁਸੀਂ ਇਹ ਸ਼ਬਦ ਦਾ ਜਾਪ 5 ਵਾਰ ਰੋਜ਼ 21 ਦਿਨ ਕਰਨਾ ਹੈ ਸਾਧ ਸੰਗਤ ਜੀ ਮਹਾਂਪੁਰਸ਼ਾਂ ਦੀਆਂ ਬਚਨੇ ਪਾਈ ਉਹਨਾਂ ਦਾ 21 ਦਿਨਾਂ ਦੇ ਵਿੱਚ ਰੋਗ ਟੁੱਟ ਜਾਵੇਗਾ ਰੋਗ ਠੀਕ ਹੋ ਜਾਵੇਗਾ ਸਾਤ ਸੰਗਤ ਜੀ ਤੁਸੀਂ ਵੀ ਕਰਕੇ ਦੇਖੋ ਤੁਹਾਡੇ ਵੀ ਜੋ ਸਰੀਰ ਤੇ ਰੋਗ ਨੇ ਉਹ ਠੀਕ ਹੋ ਜਾਣਗੇ ਸਾਤ ਸੰਗਤ ਜੀ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੇ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋਗੇ ਸੇ ਦਾ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ ਸਾਥ ਸੰਗਤ ਜੀ ਅਤੇ ਬਾਬਾ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਕੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ ਸਾਥ ਸੰਗਤ ਜੀ ਆਉਣ ਆਪਾਂ ਈਸ਼ਵਰੀ ਸਾਂਝ ਪਾਉਂਦੇ ਹਾਂ ਸਾਰ ਸੰਗਤ ਜੀ ਜੇਕਰ ਤੁਹਾਡੇ ਸਰੀਰ ਨੂੰ ਦਰਦ ਆਉਂਦੀਆਂ ਨੇ ਕਦੀ ਕਿਸੇ ਅੰਗ ਵਿੱਚ ਦਰਦ ਹੁੰਦਾ ਹੈ ਕਦੀ ਕਿਸੇ ਅੰਗ ਵਿੱਚ ਦਰਦ ਹੁੰਦਾ ਹੈ ਤਾਂ ਕਦੇ ਕੋਈ ਹਰ ਰੋਜ਼ ਦਵਾਈਆਂ ਖਾ ਖਾ ਤੁਸੀਂ ਥੱਕ ਚੁੱਕੇ ਹੋ ਹਰ ਰੋਜ਼ ਤੁਹਾਨੂੰ ਦਵਾਈਆਂ ਖਾਣੀਆਂ ਪੈਂਦੀਆਂ ਨੇ ਤੇ ਦਵਾਈਆਂ ਵੀ ਅਸਰ ਨਹੀਂ ਕਰਦੀਆਂ ਸਾ ਸੰਗਤ ਜੀ ਤੁਸੀਂ ਇਸ ਸ਼ਬਦ ਦਾ ਜਾਪ ਕਰ ਲਵੋ ਦਰਦ ਤੁਹਾਡਾ ਮਿੰਟਾਂ ਸੈਕਿੰਡਾਂ ਵਿੱਚ ਗਾਇਬ ਹੋ ਜਾਵੇਗਾ ਤੁਸੀਂ ਇੱਕ ਵਾਰ ਇਸ ਸ਼ਬਦ ਦਾ ਜਾਪ ਕਰਕੇ ਤੇ ਦੇਖੋ ਸਾ ਸੰਗਤ ਜੀ ਸਰੀਰ ਦੇ ਰੋਗਾ ਅਤੇ ਦਰਦਾਂ ਤੋਂ ਛੁਟਕਾਰਾ ਪਾਉਣ ਲਈ ਅੱਜ ਇੱਕ ਐਸੇ ਗੁਰਬਾਣੀ ਦੇ ਸ਼ਬਦ ਬਾਰੇ ਦੱਸਣ ਜਾ ਰਹੇ ਹਾਂ ਜਿਸ ਦਾ ਜਾਪ ਕਰਨ ਦੇ ਨਾਲ ਦਰਦਾਂ ਖਤਮ ਹੋ ਜਾਣਗੀਆਂ ਦਰਦਾਂ ਦਾ ਨਾਸ਼ ਹੋ ਜਾਵੇਗਾ ਅਤੇ ਸਰੀਰ ਰੋਗਾਂ ਤੋਂ ਮੁਕਤ ਹੋ ਜਾਵੇਗਾ ਕਿੰਨਾ ਵੀ ਦਰਦ ਹੁੰਦਾ ਹੋਵੇ ਮਿੰਟਾਂ ਸਕਿੰਟਾਂ ਵਿੱਚ ਦੂਰ ਹੋ ਜਾਵੇਗਾ ਸਾ ਸੰਗਤ ਜੀ ਮਹਾਪੁਰਸ਼ੀ ਕਹਿੰਦੇ ਨੇ ਭਾਈ ਗੁਰੂ ਸਾਹਿਬ ਦੀ ਐਸੀ ਕਿਰਪਾ ਹੋ ਜਾਵੇਗੀ ਕਿ ਸਰੀਰ ਨੂੰ ਦਰਦਾਂ ਦਾ ਚੇਤਾ ਹੀ ਭੁੱਲ ਜਾਵੇਗਾ ਜਿਸ ਵੀ ਅੰਗ ਤੇ ਮਹਾਪੁਰਜੀ ਕਹਿੰਦੇ ਨੇ ਭਾਈ ਜਿਸ ਵੀ ਅੰਗ ਤੇ ਦਰਦ ਹੋ ਰਿਹਾ ਹੋਵੇ ਉਸ ਅੰਗ ਤੇ ਤੁਸੀਂ ਹੱਥ ਰੱਖ ਕੇ 5 ਵਾਰ ਹਰ ਰੋਜ਼ ਇਸ ਸ਼ਬਦ ਦਾ ਜਾਪ ਕਰਨਾ ਹੈ ਜਿਸ ਨਾਲ ਦਰਦ ਗਾਇਬ ਹੋ ਜਾਵੇਗਾ ਸਾਧ ਸੰਗਤ ਜੀ ਤੁਹਾਨੂੰ ਇਸ ਦੀ ਵਿਧੀ ਬਾਰੇ ਦੱਸਦੇ ਹਾਂ ਸਾਧ ਸੰਗਤ ਜੀ ਤੁਸੀਂ ਸਵੇਰੇ ਇਸ਼ਨਾਨ ਕਰਕੇ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਜੀ ਅੱਗੇ ਤੋਬਤ ਜੁਗਾ ਕੇ ਸਾਧ ਸੰਗਤ ਜੀ ਤੁਸੀਂ ਪਹਿਲਾਂ ਮੂਲ ਮੰਤਰ ਦਾ ਪੰਜ ਵਾਰ ਜਾਪ ਕਰਨਾ ਹੈ ਗੁਰੂ ਮਹਾਰਾਜ ਜੀ ਅੱਗੇ ਬੈਠ ਕੇ ਤੇ ਅਰਦਾਸ ਕਰਨੀ ਹੈ ਕਿ ਮਹਾਰਾਜ ਜੀ ਜੋ ਵੀ ਸਰੀਰ ਤੇ ਸੰਕਟ ਹੈ ਉਹ ਇਸ ਸ਼ਬਦ ਦੇ ਰਾਹੀਂ ਦੂਰ ਕਰ ਦਿਓ ਸਾਧ ਸੰਗਤ ਜੀ ਗੁਰੂ ਮਹਾਰਾਜ ਜੀ ਨੂੰ ਇਕਾਗਰ ਚਿਤ ਹੋ ਕੇ ਸਚੇ ਮਨ ਦੇ ਨਾਲ ਯਾਦ ਕਰਨਾ ਹੈ ਤੇ ਗੁਰੂ ਮਹਾਰਾਜ ਜੀ ਜਰੂਰ ਕਿਰਪਾ ਕਰਨਗੇ ਸਾਧ ਸੰਗਤ ਜੀ ਇਹ ਤੁਸੀਂ ਦਿਨ ਦੇ ਵਿੱਚ ਵੀ ਜਦੋਂ ਮਰਜੀ ਕਰ ਸਕਦੇ ਹੋ ਪਰ ਇਸ ਸ਼ਬਦ ਦਾ ਜਾਪ ਸੁੱਚਮਾਨਨ ਕਰਨਾ ਹੈ ਤੁਸੀਂ ਨੇ ਇਸ਼ਨਾਨ ਕੀਤਾ ਹੋਵੇ ਤੇ ਸੁੱਚੇ ਕੱਪੜੇ ਪਾਏ ਹੋਣ ਸਾਧ ਸੰਗਤ ਜੀ ਸਾਧ ਸੰਗਤ ਜੀ ਇਸ਼ਨਾਨ ਤੁਹਾਡੇ ਸਰੀਰ ਤੇ ਸਾਰੇ ਦੁੱਖ ਰੋਗ ਠੀਕ ਹੋ ਜਾਣਗੇ ਤੁਸੀਂ ਇਸ ਸ਼ਬਦ ਦਾ ਜਦੋਂ जाप ਕਰਨਾ ਹੈ ਤਾਂ ਤੁਸੀਂ ਕੋਲ ਇੱਕ ਪਾਣੀ ਦਾ ਗਲਾਸ ਰੱਖਣਾ ਹੈ ਜੋ ਕਿ ਇਸ ਸ਼ਬਦ ਦੇ ਪੜਨ ਨਾਲ ਅੰਮ੍ਰਿਤ ਬਣ ਜਾਏਗਾ ਸਾਧ ਸੰਗਤ ਜੀ ਅੰਮ੍ਰਿਤ ਜਲ ਬਣ ਜਾਏਗਾ ਤੇ ਜਿਸ ਇਨਸਾਨ ਨੂੰ ਰੋਗ ਦੋ ਲੱਗਿਆ ਹੋਇਆ ਹੈ ਉਸ ਨੂੰ ਪਿਲਾ ਦੇਣਾ ਹੈ ਤੇ ਉਸ ਦੇ ਸਿਰ ਦੇ ਵਿੱਚ ਪਾ ਦੇਣਾ ਹੈ ਜਿਸ ਦਿਨ ਨਾਲ ਉਸ ਦੇ ਰੋਗਾਂ ਦਾ ਨਾਸ਼ ਹੋ ਜਾਵੇਗਾ ਸਾਧ ਸੰਗਤ ਜੀ ਜੇ ਤੁਸੀਂ ਆਪ ਜਪ ਕਰ ਸਕਦੇ ਹੋ ਤਾਂ ਸਭ ਤੋਂ ਚੰਗੀ ਗੱਲ ਹੈ ਨਹੀਂ ਤੁਸੀਂ ਸਾਧ ਸੰਗਤ ਜੀ ਇਸ ਨੂੰ ਪੰਜ ਵਾਰੀ ਫੋਨ ਤੇ ਲਗਾ ਸਕਦੇ ਹੋ ਸਾਧ ਸੰਗਤ ਜੀ ਮਹਾਪੁਰਸ਼ਾਂ ਜੀ ਦੇ ਬਚਨ ਨੇ ਪਾਈ ਉਹਨਾਂ ਦੇ ਦੁੱਖ ਰੋਗ ਅਸੀਂ ਆਪ ਠੀਕ ਕਰਾਂਗੇ ਸਾਤ ਸੰਗਤ ਜੀ ਜਦੋਂ ਤੁਸੀਂ ਫੋਨ ਤੇ ਇਸ ਨੂੰ ਲਗਾਉਣਾ ਹੈ ਇਸ ਵੀਡੀਓ ਨੂੰ ਲਗਾਉਣਾ ਹੈ ਤਾਂ ਸਾਤ ਸੰਗਤ ਜੀ ਜਿੰਨੀ ਦੇਰ ਉਸ ਸਭ ਉਸ ਸ਼ਬਦ ਦੀ ਸਮਾਪਤੀ ਨਾ ਹੋ ਜਾਵੇ ਉਨੀ ਦੇਰ ਤੁਸੀਂ ਉਤੋਂ ਹੱਥ ਨਹੀਂ ਚੱਕਣਾ ਜਿਸ ਅੰਗ ਤੇ ਰੋਗ ਹੈ ਸਾਤ ਸੰਗਤ ਜੀ ਸ਼ਬਦ ਦੀ ਸਮਾਪਤੀ ਤੋਂ ਬਾਅਦ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰਕੇ ਤੁਸੀਂ ਜੋ ਜਲ ਹੈ ਉਸ ਨੂੰ ਰੋਗੀ ਨੂੰ ਇਨਸਾਨ ਨੂੰ ਪਿਲਾ ਦੇਣਾ ਹੈ ਤੇ ਉਸ ਦੇ ਸਿਰ ਵਿੱਚ ਪਾ ਦੇਣਾ ਹੈ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਰੋਗ ਸਾਰੇ ਠੀਕ ਹੋ ਜਾਣਗੇ ਸਾਧ ਸੰਗਤ ਜੀ ਤੇ ਤੁਸੀਂ ਰੋਗਾਂ ਤੋਂ ਛੁਟਕਾਰਾ ਪਾ ਲੋਗੇ ਤੁਹਾਡਾ ਸਰੀਰ ਤੰਦਰੁਸਤ ਹੋ ਜਾਵੇਗਾ ਸਾਧ ਸੰਗਾ ਜੀ ਇਹ ਮਹਾਂਪੁਰਸ਼ਾਂ ਜੀ ਦੇ ਬਚਨ ਨੇ ਪਾਈ ਇਹ ਤੁਸੀਂ ਦਿਨ ਦੇ ਵਿੱਚ ਪੰਜ ਵਾਰ ਕਰਨਾ ਹੈ ਤੇ 21 ਦਿਨਾਂ ਦੇ ਲਈ ਕਰਨਾ ਹੈ ਤੇ 21 ਦਿਨਾਂ ਦੇ ਵਿੱਚ ਵਿੱਚ ਮਹਾਪੁਰਸ਼ਾਂ ਜੀ ਦੇ ਪੱਛਨੇ ਪਾਈ ਤੁਹਾਡੇ ਰੋਗ ਠੀਕ ਹੋ ਜਾਣਗੇ ਸਾਧ ਸੰਗਤ ਜੀ ਆਓ ਹੁਣ ਆਪਾਂ ਪਵਿੱਤਰ ਸ਼ਬਦ ਦੀ ਸਾਜ ਪਾਉਂਦੇ ਹਾਂ ਸਭ ਤੋਂ ਪਹਿਲਾਂ ਤੁਸੀਂ ਮੂਲ ਮੰਤਰ ਦਾ ਪੰਜ ਵਾਰ ਜਾਪ ਕਰਨਾ ਹੈ ਸਾਧ ਸੰਗਤ ਜੀ ਬਹੁਤ ਸਾਰੇ ਸੰਗਤ ਇਦਾਂ ਦੀ ਹੈ ਜਿਨ੍ਹਾਂ ਨੂੰ ਮੂਲ ਮੰਤਰ ਦੇ ਜਾਪ ਪਰੇ ਨਹੀਂ ਪਤਾ ਕਿ ਕਿੱਥੋਂ ਲੈ ਕੇ ਕਿੱਥੇ ਤੱਕ ਹੈ ਸਾਧ ਸੰਗਤ ਜੀ ਆਓ ਆਪਾਂ ਦੋ ਵਾਰੀ ਮੂਲ ਮੰਤਰ ਤੇ ਜਾਪ ਦੀ ਸਾਜ ਪਾਉਂਦੇ ਹਾਂ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਏ ਕਿਉਂ ਕਾਰ ਸਤਨਾਮ करत पूरक निरप निरवैर अकाल पूरत अजुनी सैबम प्रसाद जप आज सच आच जुगातच सच, सच नानक होसी होशी पीसच वाहिगुरु जी सहाय एक्यों सतनाम करता पूरक निरप निर्वैर अकाल मूर्त अजुनी सेव गोरप्रसाद जप आदस सच, जुगाद सच, है पी सच ਨਾਨਕ ਹੋਸੀ ਪੀ ਸਚ ਹੋ ਆਹੀ ਗਰੂ ਜੀ ਸਹਾਰੇ ਸਾ ਸੰਗਤ ਜੀ ਆਓ ਹੁਣ ਆਪ ਇਸ ਪ੍ਰਭੁੱਤਰ ਸ਼ਬਦੀ ਸਾਂਝ ਪਾਉਂਦੇ ਹਾਂ ਸੋਹੀ ਮਹੱਲਾ ਪੰਜਮਾ ਅਨੇਕ ਬੇਰਾ ਦਾਸ ਕੇ ਪਰ ਹਰਿਆ ਕਰ ਕਿਰਪਾ ਪ੍ਰਭ ਆਪਣਾ ਕਰਿਆ ਤੁਮਰੀ ਚੜਾਏ ਲਿਓ ਜਨ ਆਪਣਾ ਊਰਜ ਪਰਿਓ ਜਨ ਜਗ ਸੁਪਨਾ ਪਰਬਤ ਦੋਕ ਮਹਾ ਬਕਰਾਲਾ ਖਿੰਮੈ ਦੂਰ ਕੀਓ ਦੇਵਾਲਾ ਸੋਗ ਰੋਗ ਬਿਪਤ ਅਤ ਪਾਰੀ ਦੂਰ ਪਈ ਜਪ ਨਾਮ ਮੁਰਾਰੀ ਦ੍ਰਿਸ਼ਟ ਪਾਰ ਲੀ ਨੋ ਲੜਲਾਈ ਹਰ ਚਰਨ ਗਹੇ ਨਾਨਕ ਸਰਨਾਈ ਸੋਹੀ ਮਹੱਲਾ ਪੰਜਮਾ ਨੈਕ ਕਬੀਰ ਦਾਸ ਕੇ ਪਰ ਹਰਿਆ ਕਰ ਕਿਰਪਾ ਪ੍ਰਵ ਆਪਣਾ ਕਰਿਆ ਤੁਮਰੀ ਛਾੜ ਲਿਓ ਜਨੇ ਆਪਣਾ ਊਰਜ ਪਰਿਓ ਜਲ ਜਗ ਤਪ ਸੁਪਨਾ ਪਰਬਤ ਦੋਖ ਮਹਾ ਬਿਕਰਾਲਾ ਕਿੰਨੇ ਦੂਰ ਕਿਓ ਬਿਕਰਾਲਾ ਸੋਗ ਰੋਗ ਬਿਪਤ ਅਤ ਪਾਰੀ ਦੂਰ ਪਈ ਜਪ ਨਾਮ ਮੁਰਾਰੀ ਦ੍ਰਿਸ਼ਟ ਪਾਰ ਲੈ ਨੋ ਨੜ ਲਾਈ ਹਰ ਚਰਨ ਗਹੇ ਨਾਨਕ ਸਰਨਾਈ ਸੁਹੀ ਮਹੱਲਾ ਪੰਜਮ ਅਨੇਕ ਬੀਰਾਂ ਦਾਸ ਕੇ ਪਰ ਹਰਿਆ ਕਰ ਕਿਰਪਾ ਪ੍ਰਵੈ ਆਪਣਾ ਕਰਿਆ ਤੁਮਰੀ ਛਾੜ ਲਿਓ ਜਨ ਆਪਣਾ ਉਰਜ ਪਿਉ ਜਲ ਜਗ ਸੁਪਨਾ परतोक महाराल किनम दूर कियो दया सोग रोग बिपत अत पारी दूर पई जप नाम मुरारी दृष्ट त पार लिनो लड़ लाइ ਹਰ ਚਰਨ ਗਹਿ ਨਾਨਕ ਸਰਨਾਈ ਸੁਹੀ ਮਹੱਲਾ ਪੰਜਮ ਅਨੇਕ ਬੀਰ ਦਾਸ ਕੇ ਪਰਹਿਆ ਕਰ ਕਿਰਪਾ ਪ੍ਰਭ ਆਪਣਾ ਕਰਿਆ ਤੁਮਰੀ ਛਾੜ ਲਿਨੋ ਜਨ ਆਪਣਾ ਉਰਜ ਪਿਓ ਜਲ ਜਗ ਸੁਪਨਾ ਪਰਬਤ ਦੋਖ ਮਹਾ ਬਿਕਰਾਲਾ ਕਿਨ ਮੈਂ ਦੂਰ ਕੀਓ ਦੇ ਆਲਾ ਸੋ ਗੁਰੋਗ ਬਿਪਤ ਅਤ ਪਾਰੀ ਦੂਰ ਪਈ ਜਪ ਨਾਮ ਮੁਰਾਰੀ ਦ੍ਰਿਸ਼ਟ ਤਰ ਲੀ ਨੋ ਲੜਨਾਈ நான சரநாய் சோஹ மஹமா அனிக்க வீராச கிருப்பா பிராக்கிய துமரி டாடலியோ ஜனா और ज पयो जल जग सुपना पर्वत दुख महा बिकराना किन में दूर कियो देवाला सोग रोग विपत अतपारी दूर पै जप नाम मुरारी ਦ੍ਰਿਸ਼ਟ ਤਰ ਲੀ ਨਾ ਲੜਨਾਈ ਹਰ ਚਰਨ ਗਹੇ ਨਾਨਕ ਸਰਨਾਈ ਵਾਹਿਗੁਰਜੀ ਦਾ ਖਾਜ਼ਾ ਵਾਹਿਗੁਰਜੀ ਦੀ ਫਤਿਹ ਸਾ ਸੰਗਤ ਜੀ ਇਸੀ ਮਹਾਂਪੁਰਸ਼ਾਂ ਯਦਸਿਆ ਹੋਇਆ ਗੁਰਬਾਣੀ ਦੇ ਨਾਲ ਜੁੜਿਆ ਹੋਇਆ ਪਵਿੱਤਰ ਸ਼ਬਦ ਜਿਸ ਦੇ ਨਾਲ ਸਾਰੇ ਦੁੱਖ ਰੋਗ ਸੰਕਟ ਦੂਰ ਹੋ ਜਾਂਦੇ ਹਨ ਸਾਧ ਸੰਗਤ ਜੀ ਤੁਸੀਂ ਇਸ ਸ਼ਬਦ ਦਾ ਜਾਪ ਰੋਸਵੇਰੇ ਇਸ਼ਨਾਨ ਕਰਕੇ ਸੁੱਚੇ ਕੱਪੜੇ ਪਾ ਕੇ ਪਹਿਲਾਂ ਗੁਰੂ ਮਹਾਰਾਜ ਜੀ ਅੱਗੇ ਤੋਬਤੀ ਕਰਨੀ ਹੈ ਉਸ ਤੋਂ ਬਾਅਦ ਸਾਧ ਸੰਗਤ ਜੀ ਜਿਸ ਵੀ ਅੰਗ ਤੇ ਰੋਗ ਹੋ ਰਿਹਾ ਹੋਵੇ ਜਿਸ ਵੀ ਅੰਗ ਦਾ ਰੋਗ ਲੱਗਿਆ ਹੋਇਆ ਹੋਵੇ ਤਾਂ ਸਾਧ ਸੰਗਤ ਜੀ ਉਸ ਤੇ ਤੁਸੀਂ ਹੱਥ ਰੱਖ ਕੇ ਗੁਰੂ ਮਹਾਰਾਜ ਜੀ ਨੂੰ ਇੱਕਾਗਤ ਹੋ ਕੇ ਤੇਉਣਾ ਹੈ ਯਾਦ ਕਰਨਾ ਹੈ ਤੇ ਵਾਹਿਗੁਰੂ ਜੀ ਅਰਦਾਸ ਕਰਨੀ ਹੈ ਮਹਾਰਾਜ ਜੀ ਇਸ ਸ਼ਬਦ ਦੇ ਰਾਹੀਂ ਸਾਡਾ ਰੋਗ ਠੀਕ ਕਰ ਦੋ ਰੋਗ ਸਾਡਾ ਕੱਟ ਦੋ ਸਾਸੰਗਤ ਜੀ ਜਿਸ ਦੇ ਨਾਲ ਤੁਹਾਡਾ ਰੋਗ ਠੀਕ ਹੋ ਜਾਵੇਗਾ ਇਹ ਤੁਸੀਂ ਦਿਨ ਦੇ ਵਿੱਚ 5 ਵਾਰ ਕਰਨਾ ਹੈ ਤੇ 21 ਦਿਨਾਂ ਲਈ ਕਰਨਾ ਹੈ ਸਾਸੰਗਤ ਜੀ ਤੇ ਕੋਲ ਤੁਸੀਂ ਜਲ ਰੱਖਣਾ ਹੈ ਜਦੋਂ ਸ਼ਬਦ ਖਤਮ ਹੋ ਜਾਵੇ ਗੁਰੂ ਮਹਾਰਾਜ ਜੀ ਨੇ ਅਰਦਾਸ ਕਰਕੇ ਜਿਸ ਇਨਸਾਨ ਨੂੰ ਵਿਰੋਗ ਲੱਗਿਆ ਹੈ ਉਸ ਨੂੰ ਪਿਲਾ ਦੇਣਾ ਹੈ ਤੇ ਥੋੜਾ ਉਸ ਦੇ ਸਿਰ ਵਿੱਚ ਪਾ ਦੇਣਾ ਹੈ ਜਿਸ ਦੇ ਨਾਲ ਉਸ ਦੇ ਰੋਗ ਠੀਕ ਹੋ ਜਾਣਗੇ ਇਹ ਗੁਰੂ ਮਹਾਰਾਜ ਜੀ ਕਿਰਪਾ ਕਰਨਗੇ ਸਾਧ ਸੰਗਤ ਜੀ ਇਹ ਮਹਾਂਪੁਰਸ਼ਾਂ ਜੀ ਦੇ ਪਤਨ ਨੇ ਭਾਈ ਉਸ ਦੇ ਰੋਗ ਅਸੀਂ ਆਪ ਠੀਕ ਕਰਾਂਗੇ ਸਾਧ ਸੰਗਤ ਜੀ ਜੇ ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੀ ਸਰਬਾਣੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ ਸਾਥ ਸੰਗਤ ਜੀ ਅਤੇ ਵੀਡੀਓ ਨੂੰ ਵਾਤਵਾਦ ਸ਼ੇਅਰ ਜ਼ਰੂਰ ਕਰਨਾ ਜੀ ਤਾਂ ਜੋ ਕਿਸੇ ਦਾ ਭਲਾ ਹੋ ਸਕੇ ਤੁਸੀਂ ਜਾਣਦੇ ਹੀ ਹੋ ਸਾਰੀ ਦੁਨੀਆ ਦੁਖੀ ਤੇ ਦੁਖੀ ਬੈਠੀ ਹੈ ਹਰ ਇੱਕ ਘਰ ਦੇ ਵਿੱਚ ਬਹੁਤ ਰੋਗੀ ਨੇ ਕਿਸੇ ਨੂੰ ਕੋਈ ਬਿਮਾਰੀ ਹੈ ਕਿਸੇ ਨੂੰ ਕੋਈ ਬਿਮਾਰੀ ਹੈ ਸਾਧ ਸੰਗਤ ਜੀ ਜੇ ਤੁਸੀਂ ਦੂਸਰੇ ਦਾ ਭਲਾ ਕਰੋਗੇ ਤਾਂ ਵਾਹਿਗੁਰੂ ਜੀ ਤੁਹਾਡਾ ਭਲਾ ਕਰਨਗੇ ਸਾਧ ਸੰਗਤ ਜੀ ਤੁਸੀਂ ਜਾਣਦੇ ਹੀ ਹੋ ਅਸੀਂ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ ਵੀਡੀਓਜ਼ ਨੂੰ ਲੈ ਕੇ ਆਉਂਦੇ ਹਾਂ ਸਾਧ ਸੰਗਤ ਜੀ ਵੀਡੀਓ ਵਧੀਆ ਲੱਗੀ ਹੋਵੇ ਤੇ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾ ਸੰਗਤ ਜੀ ਅਤੇ ਈਸ਼ਵਰ ਦਾ ਜੇ ਤੁਸੀਂ ਜਾਪ ਨਹੀਂ ਕਰ ਸਕਦੇ ਤਾਂ ਸਾ ਸੰਗਤ ਜੀ ਤੁਸੀਂ ਇਸ ਨੂੰ ਫੋਨ ਉੱਤੇ ਲਗਾ ਲੈਣਾ ਹੈ ਸਾ ਸੰਗਤ ਜੀ ਪੰਜ ਵਾਰ ਤੁਸੀਂ ਨੇ ਇਸ ਨੂੰ ਸੁਣਨਾ ਹੈ ਜਦੋਂ ਤੁਸੀਂ ਸ਼ੁਰੂ ਕਰਨਾ ਹੈ ਤਾਂ ਉਸ ਅੰਗ ਤੇ ਹੱਥ ਰੱਖ ਲੈਣਾ ਹੈ ਜਦੋਂ ਸ਼ਬਦ ਖਤਮ ਹੋ ਜਾਗੇ ਉਸ ਤੋਂ ਬਾਅਦ ਤੁਸੀਂ ਜਲ ਉਸ ਰੋਗੀ ਨੂੰ ਸਿਖਾਉਣਾ ਹੈ ਤ ਉਸ ਦੇ ਸਿਰ ਵਿੱਚ ਪਾਉਣਾ ਹੈ ਤੁਸੀਂ ਇਸ ਨੂੰ ਸੁਣ ਵੀ ਸਕਦੇ ਹੋ ਤੇ ਆਪ ਵੀ ਜਾਪ ਕਰ ਸਕਦੇ ਹੋ ਜਿਸ ਤਰ੍ਹਾਂ ਤੁਹਾਨੂੰ ਸਹੀ ਲੱਗਦਾ ਹੈ ਤੁਸੀਂ ਉਸ ਤਰ੍ਹਾਂ ਕਰ ਸਕਦੇ ਹੋ ਜਿਸ ਦੇ ਨਾਲ ਤੁਨ ਰੋਗ ਠੀਕ ਹੋ ਜਾਣਗੇ ਸਾਥ ਸੰਗਤ ਜੀ ਹੁਣੇ ਦੇ ਤੱਕ ਇਸ ਵੀਡੀਓ ਨੂੰ ਤੱਕ ਬਣੇ ਰਹਿਣਾ ਕੱਲ ਨੂੰ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਸਾਥ ਸੰਗਤ ਜੀ ਹੋਈਆਂ ਪੁੱਲਾ ਚੁੱਕਾਂ ਦੀ ਖਿਮਾ ਬਖਸ਼ਣੀ ਜੀ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ ਗੱਜਵੱਜ ਕੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ